ਧਰਨਿਆਂ ਚੋਂ ਨਿਕਲੀ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਉਹਨਾਂ ਦੇ ਰਾਜ ਵਿੱਚ ਕਿਸੇ ਨੂੰ ਵੀ ਧਰਨਾ ਲਾਉਣ ਦੀ ਜ਼ਰੂਰਤ ਨਹੀਂ ਹੋਵੇਗੀ। ਮਾਮਲਾ ਮੋਗਾ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲਾ ਤਹਿਸੀਲ ਦਾ ਹੈ, ਜਿਸ ਵਿੱਚ ਲਗਭਗ 34 ਪਿੰਡ ਆਉਂਦੇ ਨੇ। ਐਨਐਚ 254 ਜਵਾਹਰ ਪੱਤੋਂ ਰੋਡ ਤੇ ਪਿਛਲੇ 132 ਦਿਨਾਂ ਤੋਂ ਧਰਨਾ ਚੱਲ ਰਿਹਾ ਹੈ, ਪਰੰਤੂ ਧਰਨਾਕਾਰੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਧਰਨਾਕਾਰੀਆਂ ਦੀ ਮੰਗ ਹੈ ਕਿ ਜੋ ਉਹਨਾਂ ਦੇ ਘਰ ਆਉਂਦੇ ਨੇ, ਉਹਨਾਂ ਨੂੰ ਢਾਹ ਕੇ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਉਹ ਵਿਰੋਧ ਕਰ ਰਹੇ ਨੇ। ਆਤਮਾ ਸਿੰਘ ਧੂੜਕੋਟ ਦੀ ਅਗਵਾਈ ਵਿੱਚ ਇਹ ਧਰਨਾ ਤਕਰੀਬਨ 5 ਮਹੀਨਿਆਂ ਤੋਂ ਚੱਲ ਰਿਹਾ ਹੈ। ਮਨਜੀਤ ਸਿੰਘ ਬਿਲਾਸਪੁਰ ਜੋ ਹਲਕਾ ਵਿਧਾਇਕ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਨੇ ਤੇ ਆਮ ਪਰਿਵਾਰ ਚੋਂ ਆਉਂਦੇ ਨੇ, ਗਰੀਬ ਪਰਿਵਾਰ ਚੋਂ ਉੱਠ ਕੇ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ ਸੀ, ਉਹਨਾਂ ਵੱਲੋਂ ਵੀ ਇਹਨਾਂ ਧਰਨਾਕਾਰੀਆਂ ਦੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ। ਆਓ ਦੇਖਦੇ ਹਾਂ ਲਵਲੀ ਨਿਹਾਲ ਸਿੰਘ ਵਾਲਾ ਦੀ ਇੱਕ ਵਿਸ਼ੇਸ਼ ਰਿਪੋਰਟ।
ਸਾਡੇ ਹੱਕ ਇੱਥੇ ਰੱਖ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ।
ਹਾਂਜੀ, ਆ ਜਿਹੜਾ ਤੁਹਾਨੂੰ ਰਾਤ ਨੂੰ ਇੱਥੇ ਆ ਕੇ ਮਤਲਬ ਆ ਟਿੱਪਰ ਮੂਹਰੇ ਖੜੇ ਹੋ ਤੁਸੀਂ, ਜਿਹੜਾ ਰੋਡ ਪ੍ਰਸ਼ਾਸਨ ਇਹ ਧੱਕੇ ਨਾਲ ਜਿਹੜਾ ਰੋਡ ਬਣਾ ਰਿਹਾ, ਤਾਂ ਕੀ ਆ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ, ਸਾਰੇ ਪਰਿਵਾਰਾਂ ਨੂੰ, ਆ ਬਜ਼ੁਰਗਾਂ ਨੂੰ ਨਾਲ ਲੈ ਕੇ, ਆ ਨੌਜਵਾਨ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਮਤਲਬ ਕਿਉਂ ਆਉਣ ਦੀ ਲੋੜ ਪੈ ਗਈ?
ਵੀਰ ਜੀ, ਸਾਡਾ ਨਾ ਪਿੰਡ ਸਿੰਘ ਵਾਲਾ ਏ ਤੇ ਜਿਹਦੇ ਵਿੱਚ ਆਪਣੇ ਮਕਾਨਾਂ ਨੂੰ ਲੈ ਕੇ ਸਾਡੇ ਸਾਰੇ ਪਰਿਵਾਰਾਂ ਨੇ ਧਰਨਾ ਚੱਲ ਰਿਹਾ ਏ।
ਉੱਚੀ ਬੋਲੋ।
5 ਮਹੀਨੇ ਹੋਣ ਵਾਲੇ ਆ, ਸਾਡੇ ਬੱਚਿਆਂ ਨੂੰ ਨਾਲ ਲੈ ਕੇ ਠੰਡ ਦੇ ਵਿੱਚ ਬਹਿੰਦੇ ਆ ਤੇ ਪਰ ਪ੍ਰਸ਼ਾਸਨ ਨੇ ਨਾ ਸਰਕਾਰਾਂ ਨੇ ਅਜੇ ਤੱਕ ਨਾ ਇੱਥੋਂ ਦੇ ਵਿਧਾਇਕ ਸਾਡੇ ਕੋਲੇ ਪਹੁੰਚੇ ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਵਾਰ-ਵਾਰ ਅਸੀਂ ਜਿਹੜੇ ਮੰਗ ਪੱਤਰ ਦੇ ਚੁੱਕੇ ਆ।
ਤੁਸੀਂ ਵਿਧਾਇਕ ਤੱਕ ਪਹੁੰਚ ਕੀਤੀ ਹੈ? ਐਮਐਲਏ ਮਨਜੀਤ ਬਿਲਾਸਪੁਰ ਆ ਜਿਹੜਾ ਮਤਲਬ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਇੱਕ ਜਿਹੜਾ ਉਹ ਐਮਐਲਏ ਸਾਡਾ ਬਣਿਆ ਹਲਕਾ ਨਿਹਾਲ ਸਿੰਘ ਵਾਲੇ ਦਾ, ਕੀ ਉਹਨਾਂ ਨੇ ਤੁਹਾਡੀ ਕੋਈ ਸੁਣਵਾਈ ਕੀਤੀ?
ਹਾਂਜੀ, ਅਸੀਂ ਉਹਨਾਂ ਕੋਲੇ ਪਹੁੰਚੇ ਤੇ ਜਿਹੜੇ ਬਣਾਉਣ ਵਾਲੇ, ਉਹਨਾਂ ਨੂੰ ਕੁਰਸੀ ਤੇ ਬਿਠਾਉਣ ਵਾਲੇ ਸਾਡੇ ਆਹ ਸਾਰੇ ਪੂਰੇ ਪਰਿਵਾਰ ਹੀ ਐਸਸੀ ਵਰਗ ਨੇ ਬਣਾਇਆ ਸੀਗਾ ਕਿ ਸਾਡੇ ਮਤਲਬ ਗਰੀਬਾਂ ਦੇ ਹੱਕਾਂ ਲਈ ਖੜੂਗਾ ਤੇ ਲੜੂਗਾ ਤੇ ਪਰ ਐਸਾ ਕੁਝ ਵੀ ਨਹੀਂ ਉਹਨਾਂ ਨੇ ਕੀਤਾ ਅੱਜ ਤੱਕ ਨਿਹਾਲ ਸਿੰਘ ਵਾਲੇ ਦੇ ਹਲਕੇ ਦੇ ਵਿੱਚ, ਤੇ ਅਫਵਾਹਾਂ ਜ਼ਰੂਰ ਉਹਨਾਂ ਦੀਆਂ ਸੁਣਦੇ ਆ।
ਜੀ। ਜੀ।
ਤੇ ਔਰ ਇਸ ਦੇ ਨਾਲ ਕਿ ਸਾਡੇ ਕੋਲ ਉਹਨਾਂ ਨੇ ਟਾਈਮ ਦਿੱਤਾ ਸੀ ਸਰਪੰਚ ਸਾਹਿਬ ਨੂੰ, ਜਿਸ ਦਿਨ ਮਤਾ ਪਿਆ ਕਿ ਇੱਕ ਦੋ ਦਿਨ ਵਿੱਚ ਅਸੀਂ ਪਹੁੰਚਦੇ ਆ, ਪਰ ਹਾਲ ਤੱਕ ਸਾਡੇ ਕੋਲ ਨਹੀਂ ਪਹੁੰਚਿਆ।
ਤੇ ਜਿਹੜਾ ਤੁਹਾਡੇ ਵੱਲੋਂ ਇੱਕ ਮੰਗ ਪੱਤਰ ਜਿਹੜਾ 15 ਦਿਨਾਂ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਤੁਸੀਂ ਸਰਕਾਰ ਪ੍ਰਸ਼ਾਸਨ ਨੇ ਨੋਟਿਸ ਕੱਢਿਆ ਸੀ, ਤੁਸੀਂ ਮੰਗ ਪੱਤਰ ਆ ਜਿਹੜਾ ਉਹ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਤੁਸੀਂ ਇਤਰਾਜ਼ ਭੇਟ ਕਰਨੇ ਸੀ 15 ਦਿਨਾਂ ਤੋਂ ਪਹਿਲਾਂ ਪਹਿਲਾਂ, ਕੀ ਉਹ ਤੁਸੀਂ ਪ੍ਰਸ਼ਾਸਨ ਨੂੰ ਇਤਰਾਜ਼ ਭੇਟ ਕੀਤੇ ਆਪਣੇ?
ਹਾਂਜੀ ਭਾਜੀ, ਅਸੀਂ ਇਤਰਾਜ਼ ਪੇਸ਼ ਕੀਤਾ। ਐਸਡੀਐਮ ਸਰ ਐਡੀਸ਼ਨਲ ਚਾਰਜਰ ਹੋਣ ਕਰਕੇ ਵੀ ਉੱਥੇ ਹੈ ਨਹੀਂ ਸੀਗੇ। ਤਹਿਸੀਲਦਾਰ ਸਾਹਿਬ ਨੂੰ ਅਸੀਂ ਮਿਲੇ, ਉਹਨਾਂ ਨੂੰ ਮੈਮੋਰੈਂਡਮ ਅਸੀਂ ਦਿੱਤਾ ਸੀ ਤੇ ਪਰ ਉਹਨਾਂ ਵੱਲੋਂ ਵੀ ਕੱਲ ਅਸੀਂ ਜਾ ਕੇ ਪਤਾ ਕੀਤਾ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਉੱਥੇ ਆਪਣੇ ਕੋਲ ਹੀ ਰੱਖੀ ਬੈਠੇ ਆ।
ਮਤਲਬ ਤੁਹਾਡਾ ਜਿਹੜਾ ਤੁਸੀਂ ਇਤਰਾਜ਼ ਭੇਟ ਕੀਤਾ ਤਾਂ ਉਹ ਜਿਹੜਾ ਹੈਗਾ ਅੱਗੇ ਸਰਕਾਰ ਪ੍ਰਸ਼ਾਸਨ ਤੱਕ ਜਿਹੜੇ ਮੌਜੂਦਾ ਤਹਿਸੀਲਦਾਰ ਉਹਨਾਂ ਨੇ ਨਹੀਂ ਪਹੁੰਚਦਾ ਕੀਤਾ?
ਹਾਂਜੀ, ਨਹੀਂ ਪਹੁੰਚਦਾ ਕੀਤਾ ਜੀ।
ਤੇ ਹੁਣ ਇਸ ਟਾਈਮ ਜਿਹੜਾ ਤੁਸੀਂ ਕੀ ਫੈਸਲਾ, ਕਿਸੇ ਨੇ ਕੋਈ ਸੁਣਵਾਈ ਕੀਤੀ, ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਤੁਹਾਡੀ ਕੋਈ ਗੱਲਬਾਤ ਸੁਣਨ ਲਈ, ਕੋਈ ਇੱਥੇ ਪਹੁੰਚਿਆ ਜਾਂ ਨਹੀਂ?
5 ਮਹੀਨੇ ਹੋ ਗਏ, ਹੋ ਜਾਣੇ ਵੀਰੇ, ਆਪਣੇ 10 ਤਰੀਕ ਨੂੰ ਪੰਜਵਾਂ ਮਹੀਨਾ ਸਾਨੂੰ ਹੋ ਜਾਣਾ ਬੈਠਿਆਂ ਨੂੰ, ਤੇ ਕੋਈ ਵੀ ਨਾ ਸਾਨੂੰ ਹਲਕੇ ਦਾ ਐਸਡੀਐਮ, ਨਾ ਐਮਐਲਏ, ਨਾ ਕੋਈ ਆਪਣੇ ਡੀਸੀ ਸਾਹਿਬ ਮੋਗਾ ਦੇ ਪਹੁੰਚੇ। ਉਹਨਾਂ ਤੱਕ ਵੀ ਸਾਡੀ ਪਹੁੰਚ ਮਤਲਬ ਕਰਕੇ ਅਸੀਂ ਦਿੱਤਾ ਮੰਗ ਪੱਤਰ ਉਹਨਾਂ ਨੂੰ, ਤੇ ਸਾਡੇ ਕੋਲ ਤਾਂ ਕੋਈ ਵੀ ਨਹੀਂ ਆਇਆ, ਨਾ ਪ੍ਰਸ਼ਾਸਨ ਦਾ ਮੁਲਾਜ਼ਮ।
ਸਾਡੇ ਹੱਕ 'ਚ ਗੱਲ ਕਰੂਗਾ ਕੋਈ ਇਹ?
ਹਾਂਜੀ, ਤੁਸੀਂ ਹੁਣ ਇਸ ਗੱਲ ਨੂੰ ਲੈ ਕੇ ਆ ਜਿਹੜੀ ਤੁਹਾਡੀ ਆ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਰੋਡ ਤੇ ਬੈਠੇ ਹੋ, ਤਕਰੀਬਨ 5 ਮਹੀਨੇ ਹੋਣ ਵਾਲੇ ਆ।
ਹਾਂਜੀ।
ਤਾਂ ਹੁਣ ਵੀ ਤੁਹਾਨੂੰ ਮੈਨੂੰ ਲੱਗਦਾ ਵੀ 1 ਘੰਟੇ ਤੋਂ ਉੱਪਰ ਹੋ ਗਿਆ ਇੱਥੇ ਆਇਆਂ ਨੂੰ।
ਹਾਂਜੀ।
ਤਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਤੁਹਾਡੀ ਗੱਲਬਾਤ ਸੁਣਨ ਲਈ ਪਹੁੰਚਿਆ ਜਾਂ ਕੋਈ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਵੀਰੇ, ਹੁਣ ਆਪਾਂ ਨੂੰ 2 ਘੰਟੇ ਹੋ ਗਏ ਖੜਿਆਂ ਨੂੰ ਇੱਥੇ।
ਠੀਕ ਆ।
ਕੋਈ ਨਹੀਂ ਪਹੁੰਚਿਆ। ਆਪਣੀ ਤਾਂ ਇੱਕੋ ਹੀ ਮੰਗ ਆ ਵੀ ਇਹ ਆਪਦੀਆਂ ਕੋਠੀਆਂ ਤੇ ਲਕੀਰ ਨਹੀਂ ਵੱਜਣ ਦਿੰਦੇ, ਸਾਡੇ ਘਰ ਢਾਉਣ ਨੂੰ ਤਿਆਰ ਹੋਏ ਵੇ ਆ। ਅਸੀਂ ਘਰ ਨਹੀਂ ਦੇਣੇ, ਕਿਸੇ ਵੀ ਹਾਲਤ 'ਚ ਨਹੀਂ ਦੇਣੇਗੇ।
ਠੀਕ ਆ। ਠੀਕ ਆ।
ਹਾਂਜੀ।
ਤੇ ਹਾਂਜੀ ਪ੍ਰਧਾਨ ਜੀ, ਕੋਈ ਪ੍ਰਸ਼ਾਸਨ ਅਧਿਕਾਰੀਆਂ ਤੱਕ ਤੁਸੀਂ ਇਸ ਟਾਈਮ ਹੁਣ ਪਹੁੰਚ ਕੀਤੀ ਆ, ਕੋਈ ਜਾਣਕਾਰੀ ਦਿੱਤੀ ਆ ਉਹਨਾਂ ਨੂੰ?
ਨਹੀਂ, ਹੁਣ ਘੰਟਾ ਹੋ ਗਿਆ ਸੀਆਈਡੀ ਵਾਲਿਆਂ ਨੂੰ ਲਾਇਆਂ ਨੂੰ ਫੋਨ, ਕੋਈ ਵੀ ਅਧਿਕਾਰੀ ਨਹੀਂ ਆ ਰਿਹਾ ਹਾਲੇ ਤੱਕ। ਕਹਿੰਦੇ ਅਸੀਂ ਮੋਗੇ ਆ, ਕਿਤੇ ਆ, ਐ ਲਾਈ ਜਾਂਦੇ ਆ। ਥਾਣੇ ਕੀਤੀ ਆ ਮੁਨਸ਼ੀ ਨਾਲ ਗੱਲ, ਕੀ ਸਟਾਫ ਹੀ ਹੈ ਨਹੀਂ ਥਾਣੇ 'ਚ।
ਅੱਛਾ, ਚਲੋ ਹੁਣ ਮੁੱਕਦੀ ਗੱਲ ਇਹ ਹੈਗੀ ਆ ਵੀ ਜਿਹੜੇ ਪਰਿਵਾਰ ਆ ਇਸ ਟਾਈਮ ਇਹ ਸੜਕ ਤੇ ਬੈਠੇ ਆ, ਤੇ ਜਿਹੜਾ ਇਹ ਰੋਡ ਇਹਨਾਂ ਦਾ ਹੈਗਾ ਮਸਲਾ ਵੀ ਇਹ ਸਾਡੇ ਘਰ ਨਾ ਢਾਹ ਜਾਣ, ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਜਬਰੀ ਜਿਹੜਾ ਕੰਮ ਆ ਉਹ ਚਲਾਇਆ ਜਾ ਰਿਹਾ ਰਾਤ ਦੇ ਟਾਈਮ, ਪਰ ਇਹਨਾਂ ਪਰਿਵਾਰਾਂ ਵੱਲੋਂ ਐਕਸ਼ਨ ਕਮੇਟੀ ਵੱਲੋਂ ਸਟੈਂਡ ਲੈਂਦਿਆਂ ਤੁਰੰਤ ਇਹ ਕੰਮ ਨੂੰ ਰੋਕਣ ਦੀ ਮੰਗ ਕੀਤੀ ਜਾ ਰਹੀ ਆ। ਜੇ ਤੇ ਪ੍ਰਸ਼ਾਸਨ ਇਹਨੂੰ ਜ਼ਿੰਮੇਵਾਰੀ ਨਾਲ ਰੋਕਦਾ ਤਾਂ ਠੀਕ ਆ, ਤਾਂ ਨਹੀਂ ਇਹਨਾਂ ਪਰਿਵਾਰਾਂ ਦਾ ਜਿਹੜਾ ਅਗਲਾ ਐਕਸ਼ਨ ਆ ਉਹ ਤਕੜਾ ਹੋਊਗਾ।